ਇਹ ਜਦੋਂ ਵੀ ਜਾਣੀ ਲੰਘਦੇ ਨੇ, ਗੁੜੀਆ ਜਾਣ ਜਾਣ ਕੇ ਅੱਗੇ ਆਉਂਦੀ ਹੈ ਇਹਨਾਂ ਦੀ। ਇਹਨਾਂ ਨੂੰ ਇਹ ਪਰੇਸ਼ਾਨੀ ਆ। ਪਹਿਲਾਂ ਚਲੋ ਕੋਈ ਕਿਸੇ ਤਰ੍ਹਾਂ ਦੀ ਵੀ ਰੰਜਸਬਾਜੀ ਨਹੀਂ ਸੀਗੀ। ਜਦੋਂ ਹੁਣ ਬੇਟੀ ਉਹ ਅੱਗੇ ਹੋ ਕੇ ਵੀ ਮੈਨੂੰ ਕੌਣ ਆ ਕੱਢਣ ਵਾਲਾ, ਵੀ ਮੈਨੂੰ ਕੱਢ ਕੇ ਦਿਖਾਓ, ਇਹਨਾਂ ਨਾਲ ਜਾਣੀ ਵਧੀਕੀ ਕਰਦੀ ਆ ਉਹ ਹਰ ਪੱਖ ਤੋਂ।
ਬਾਪ ਨੇ ਉਦੋਂ ਕਰਨ ਦੀ ਬਜਾਏ ਹੁਣ ਇਹਨਾਂ ਦੇ ਉਲਟਾ ਕੇਸ ਕਰਤਾ, ਕੋਰਟ 'ਚ ਕੇਸ ਕਰਕੇ ਇਹਨਾਂ ਨੂੰ ਸੰਮਣ ਭੇਜਤੇ ਨੇ। ਗੱਲ ਤਾਂ ਇਹ ਹੈ ਵੀ ਅੱਜ ਇਹੀ ਪਿੰਡ ਵਾਲੇ ਨੇ ਤਕਲੀਫ ਮੰਨੀ, ਸਾਰਿਆਂ ਪਿੰਡ ਦੀ ਮੰਨੀ ਹੈ ਤਕਲੀਫ ਇਸ ਗੱਲ ਦੀ ਵੀ ਇਹ ਤਾਂ ਤੁਸੀਂ ਧੱਕਾ ਹੀ ਕਰਦੇ ਰਹੇ, ਇੱਕ ਪਾਸੇ ਧੱਕਾ ਨਾ ਕਰੋ ਲੋਕਾਂ ਨਾਲ।
ਇਹ ਕਾਨੂੰਨ ਵੀ ਬਹੁਤ ਗਲਤ ਨੇਗੇ, ਇਹੋ ਜਿਹੇ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ।
ਜਿਹੜਾ ਇੱਕ ਪਾਸੇ ਕਾਨੂੰਨ ਹੈ, ਦੂਜੇ ਪਾਸੇ ਭਾਈਚਾਰਾ ਹੈ ਜਿਹੜਾ ਸਮਾਜ।
ਇਹ ਜਿਹੜਾ ਕਾਨੂੰਨ ਆ ਜੀ, ਇਹ ਭਾਈਚਾਰਕ ਸਾਂਝ ਤੋੜ ਰਿਹਾਗਾ। ਇਹ ਜਿਹੜੇ ਕਾਨੂੰਨ ਇਹੋ ਜਿਹੇ ਬਣਾਏ ਜਾ ਰਹੇ ਨੇ ਨਾ, ਇਹ ਭਾਈਚਾਰਕ ਜਿਹੜੀ ਸਾਂਝ ਆ ਉਹਨੂੰ ਤੋੜਨ ਲਈ ਬਣਾਏ ਜਾ ਰਹੇ ਨੇ, ਨਾ ਕਿ ਜੋੜਨ ਲਈ। ਜੇ
ਇਹ ਸਾਰੇ ਤਾਂ ਮੈਂ ਇੱਕ ਜੈਕਾਰਾ ਛੱਡਾਂਗਾ, ਸੋ ਸਾਰੇ ਹੀ ਲੰਗਰ ਨੂੰ ਬੇਨਤੀ ਹੈ ਕਿ ਆਪਾਂ ਇਹਨਾਂ ਦਾ ਸਾਥ ਦਈਏ ਤਾਂ ਕਿ ਜੋ ਇਹ ਆਪਣਾ ਸੁੱਖ ਦੀ ਨੀਂਦ ਸੌ ਸਕਣ। ਸਾਰੇ ਹੀ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਇਹਨਾਂ ਦਾ ਆਪਾਂ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਰਪੰਚ ਸਾਹਿਬ, ਤੁਸੀਂ ਗੱਲ ਜਿਹੜੀ ਕਹੀ ਆ ਉਹ ਸਹੀ ਕਹੀ ਆ, ਤੁਸੀਂ ਆਪਦੇ ਵਾਲੀ ਗੱਲ ਰੱਖੋ।
ਓਏ ਗੁਰਮੇਲ ਚਾਚੇ ਨੂੰ ਬੁਲਾਓ, ਬੋਲ।
ਬੁਲਾ ਲਾ।
ਕੋਈ ਲੇਡੀਜ਼ ਬੁਲਾ ਇੱਕ ਨਹੀਂ ਬੋਲ ਸਕਦਾ ਮੈਂ ਮੂਹਰੇ।
ਆਇਓ ਜੀ, ਆਇਓ ਉਰਾਂ।
ਉਹ ਘਰੇ ਬੋਲ ਸਕਦਾ, ਮੈਂ ਕਹਿ ਦੇਣਾ 4 ਰੁਪਏ ਬਾਈ ਤੇ ਦੇਣੀ ਇੱਕ। ਲੈ ਮੈਂ ਦੇ।
ਤੁਹਾਡਾ ਕੀ ਹੋ ਗਿਆ ਜੀ?
ਵੀ ਸਰਪੰਚ ਗੁਰਚਰਨ ਸਿੰਘ ਜੀ।
ਤੇ ਤੁਸੀਂ ਮੌਜੂਦਾ ਸਰਪੰਚ?
ਹਾਂਜੀ, ਹਾਂਜੀ।
ਕੀ ਮਾਮਲਾ ਹੈ ਸਰਪੰਚ ਸਾਹਿਬ?
ਮਾਮਲਾ ਜੀ ਇਹ ਅੱਜ ਤੋਂ 8-10, 7-8 ਸਾਲ ਪਹਿਲਾਂ ਇਹਨਾਂ ਦੀ ਆਪਣੇ ਕਰਮਜੀਤ ਸਿੰਘ ਦੀ ਬੇਟੀ ਤੇ ਕੁਲਵਿੰਦਰ ਸਿੰਘ ਦੇ ਬੇਟੇ ਨੇ ਆਪਸ ਵਿੱਚ ਵਿਆਹ ਕਰਾ ਲਿਆ ਸੀਗਾ। ਉਹ ਕਾਫੀ ਟਾਈਮ ਤੋਂ ਜਾਣੀ ਬਾਹਰ ਰਹਿ ਰਹੇ ਸੀਗੇ, ਹੁਣ ਸਾਲ 6 ਮਹੀਨੇ ਤੋਂ ਲਗਾਤਾਰ ਇੱਥੇ ਰਹਿ ਰਹੇ ਨੇ। ਇਹ ਜਦੋਂ ਵੀ ਜਾਣੀ ਲੰਘਦੇ ਨੇ, ਗੁੜੀਆ ਜਾਣ ਜਾਣ ਕੇ ਅੱਗੇ ਆਉਂਦੀ ਹੈ ਇਹਨਾਂ ਦੀ। ਇਹਨਾਂ ਨੂੰ ਇਹ ਪਰੇਸ਼ਾਨੀ ਆ। ਪਹਿਲਾਂ ਚਲੋ ਕੋਈ ਕਿਸੇ ਤਰ੍ਹਾਂ ਦੀ ਵੀ ਰੰਜਸਬਾਜੀ ਨਹੀਂ ਸੀਗੀ। ਜਦੋਂ ਹੁਣ ਬੇਟੀ ਉਹ ਅੱਗੇ ਹੋ ਕੇ ਵੀ ਮੈਨੂੰ ਕੌਣ ਆ ਕੱਢਣ ਵਾਲਾ, ਵੀ ਮੈਨੂੰ ਕੱਢ ਕੇ ਦਿਖਾਓ, ਇਹਨਾਂ ਨਾਲ ਜਾਣੀ ਵਧੀਕੀ ਕਰਦੀ ਆ ਉਹ ਹਰ ਪੱਖ ਤੋਂ। ਉਹ ਗੁੜੀਆ ਮੁੰਡੇ ਦੇ ਬਾਪ ਨਾਲ ਵੀ ਅਸੀਂ ਗੱਲਬਾਤ ਕੀਤੀ, ਅੱਜ ਤੋਂ 10-15 ਦਿਨ ਪਹਿਲਾਂ ਚੌਂਕੀ 'ਚ ਵੀ ਬੁਲਾਇਆ ਸੀਗਾ। ਉਹ ਕਹਿੰਦਾ ਜੀ ਮੈਂ ਇਹਨਾਂ ਦਾ ਪ੍ਰਬੰਧ ਕਰ ਦੂੰ, ਸਾਈਡ ਤੇ ਕਰ ਦੂੰਗਾ 30 ਤਰੀਕ ਤੱਕ। ਉਹਨੇ 30 ਤਰੀਕ ਤੱਕ ਦਾ ਸਮਾਂ ਲਿਆ ਸੀਗਾ। ਉਹ 30 ਤਰੀਕ ਦਾ ਸਮਾਂ ਲੈਣ ਦੇ ਬਾਵਜੂਦ ਵੀ ਉਹਨੇ ਬਾਹਰ ਕਿਤੇ ਸੈਟਿੰਗ ਕਰਨ ਦੀ ਬਜਾਏ ਇਹਨਾਂ ਤੇ ਹਰਾਸਮੈਂਟ ਦਾ ਮੇਰਾ ਖਿਆਲ ਹੈ ਸ਼ਾਇਦ ਕੇਸ ਕਰਤਾ।
ਇਹ ਕਹਿੰਦੇ ਨੇ ਵੀ ਸਾਨੂੰ ਸੰਮਣ ਆ ਗਏ। ਯਾਨੀ ਸਾਡੀ ਪਿੰਡ ਦੀ ਹੁਣ ਜਿਹੜਾ ਅੱਜ ਦਾ ਇਕੱਠ ਹੋਇਆ, ਇਹ ਇਸੇ ਕਰਕੇ ਹੋਇਆ ਵੀ ਉਹਦਾ ਸੋਸ਼ਲ ਬਾਈਕਾਟ ਕੀਤਾ ਜਾਵੇ ਪਿੰਡ ਚੋਂ। ਨਾ ਤਾਂ ਮੇਰੇ ਕੋਲੇ ਕੋਈ ਅਥਾਰਟੀ ਆ ਵੀ ਹਾਂ ਮੈਂ ਉਹਨੂੰ ਪਿੰਡ ਚੋਂ ਬਾਹਰ ਕੱਢ ਸਕਾਂ। ਹਾਂ, ਇਹ ਪਬਲਿਕ ਬਾਈਕਾਟ ਅਸੀਂ ਜਿਵੇਂ ਸਾਡਾ ਸਮਾਜ ਆ, ਪਿੰਡ ਆ ਸਾਰਾ, ਉਹਦਾ ਸੋਸ਼ਲ ਬਾਈਕਾਟ ਕਰੂਗਾ, ਕਿਸੇ ਤਰ੍ਹਾਂ ਦੀ ਉਹਦੇ ਨਾਲ ਪਰਿਵਾਰ ਨਾਲ ਸਾਂਝ ਨਹੀਂ ਰੱਖੂਗਾ। ਇਸੇ ਵਾਸਤੇ ਅਸੀਂ ਜਿਹੜਾ ਅੱਜ ਦਾ ਇਕੱਠ ਆ ਇਸ ਕਰਕੇ ਰੱਖਿਆ ਸੀਗਾ।
ਬਾਈਕਾਟ ਕਿਉਂ ਕਰ ਰਹੇ ਤੁਸੀਂ?
ਕਿਉਂਕਿ ਇਹ ਕੱਲ੍ਹ ਨੂੰ ਹੋਰ ਬੱਚਿਆਂ ਤੇ ਵੀ ਅਸਰ ਪੈਂਦਾ। ਬਾਈਕਾਟ ਤਾਂ ਕਰ ਰਿਹਾ, ਕੱਲ੍ਹ ਨੂੰ ਜੇ ਉਹਦਾ ਬਾਈਕਾਟ ਕਰਾਂਗੇ ਪਰਿਵਾਰ ਦਾ ਤਾਂ ਦੂਜੇ ਬੱਚਿਆਂ ਨੂੰ ਸੇਧ ਮਿਲੂਗੀ ਵੀ ਹਾਂ ਕੱਲ੍ਹ ਨੂੰ ਸਾਡੇ ਮਾਂ-ਬਾਪ ਨਾਲ ਵੀ ਇਹ ਹੋਊਗਾ, ਸਾਡੇ ਨਾਲ ਵੀ ਇਹ ਹੋਊਗਾ। ਬਾਈਕਾਟ ਕਰਨ ਦਾ ਮੇਨ ਕਾਰਨ ਇਹੀ ਆ ਕਿਉਂਕਿ ਹੋਰ ਬੱਚਿਆਂ ਨੂੰ ਸੇਧ ਮਿਲੂ, ਜੋ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਉਤਸ਼ਾਹਤ ਹੁੰਦੇ ਨੇ ਵੀ ਇਹਦਾ ਕੀ ਵਿਗਾੜ ਲਿਆ, ਇਹ ਵੀ ਦਰ ਤੇ ਰਹਿ ਹੀ ਰਹੇ ਨੇ। ਮੇਨ ਕਾਰਨ ਇਹ ਆ।
ਕੋਈ ਹੋਰ ਵੀ ਵਾਇਲੇਸ਼ਨ ਕਰ ਰਹੇ ਨੇ ਪਿੰਡ?
ਨਹੀਂ, ਹੋਰ ਤਾਂ ਇਹੀ ਆ ਜੀ, ਇਹ ਜਦੋਂ ਜਾਂਦੇ ਨੇ ਦਰ ਤੇ ਦਾਰਾ, ਉਹ ਮੇਨ ਰਸਤਾ ਇਹੀ ਆ ਇਹਨਾਂ ਦਾ ਲੰਘਣ ਦਾ। ਇਹੀ ਪ੍ਰੋਬਲਮ ਆ। ਕੱਲ੍ਹ ਨੂੰ ਰੱਬ ਨਾ ਕਰੇ, ਖੁਦਾ ਦਾ ਖਾਸਤਾ, ਕੋਈ ਲੜਾਈ ਝਗੜਾ ਹੋ ਜਾਏ, ਕੋਈ ਨਹੀਂ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਹੋ ਸਕਦਾ, ਜਾਨੀ ਮਾਲੀ ਨੁਕਸਾਨ ਹੋ ਜਾਵੇ। ਇਸ ਕਰਕੇ ਅਸੀਂ ਜਿਹੜਾ ਅੱਜ ਦਾ ਇਕੱਠ ਸੀਗਾ ਇਹ ਰੱਖਿਆ ਸੀਗਾ। ਉਹਨਾਂ ਨੂੰ ਆਪਦੇ ਤੌਰ ਤੇ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਮੈਂ, ਤੇ ਹੁਣ ਵੀ ਸਾਡੀ ਪੂਰੀ ਪੰਚਾਇਤ ਇੱਕ ਵਾਰੀ ਉਸ ਨੂੰ ਬੇਨਤੀ ਕਰੂਗੀ ਵੀ ਜੇ ਇਹ ਸਾਈਡ ਤੇ ਰਹਿ ਲੈਣ, ਕੋਈ ਲੜਾਈ ਝਗੜਾ ਪਰਿਵਾਰ 'ਚ ਜਿਹੜੀ ਕਿਸੇ ਤਰ੍ਹਾਂ ਦੀ ਦੋਹਾਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਰਹੇ, ਲੜਾਈ ਝਗੜਾ ਨਾ ਹੋਵੇ। ਇਹੀ ਬੇਨਤੀ ਹੁਣ ਅਸੀਂ ਦੁਬਾਰਾ ਵੀ ਉਹਨਾਂ ਨੂੰ ਪਰਿਵਾਰ ਨੂੰ ਕਰਾਂਗੇ।
ਕੀ ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ?
ਇਹ ਮੈਂ ਗਲਵੱਟੀ ਪਿੰਡ ਹੈ, ਕਮਲਜੀਤ ਸਾਬਕਾ ਸਰਪੰਚ। ਇਹ ਅੱਜ ਤੋਂ ਕਾਫੀ ਦੇਰ ਸਾਲ, ਕਈ ਸਾਲ ਪਹਿਲਾਂ ਇਸੇ ਪਰਿਵਾਰ ਦੋ ਇਕੱਠੇ ਰਹਿੰਦੇ ਨੇ, ਇੱਕ ਦੂਜੇ ਦੇ ਇੱਕੋ ਹੀ ਗਲੀ 'ਚ ਰਹਿੰਦੇ ਨੇ, ਇੱਕੋ ਹੀ ਨਾਲ ਨਾਲ ਕੰਧਾਂ ਤੇ ਕੰਧ ਇਹਨਾਂ ਦੀ ਹੈਗੀ ਆ। ਉਹ ਚਲੋ ਆਪਸ ਵਿੱਚ ਬੱਚਿਆਂ ਨੇ ਵਿਆਹ ਕਰਾ ਲਿਆ, ਕੁੜੀ ਮੁੰਡੇ ਨੇ। ਇਹਨਾਂ ਨੇ ਚਲੋ ਸਾਰਿਆਂ ਨੇ ਸਾਂਝੇ ਹੋ ਕੇ ਵੀ ਜਾਂ ਪਿੰਡ ਵਾਲਿਆਂ ਨੇ ਵੀ ਸਮਝਾਤਾ ਵੀ ਚਲੋ ਜੋ ਇਹਨਾਂ ਨੂੰ ਬੱਚਿਆਂ ਨੇ ਗਲਤੀ ਕਰ ਲਈ ਸੋ ਕਰ ਲਈ, ਚਲੋ ਇਹਨਾਂ ਨੂੰ ਆਜ਼ਾਦ ਕਰ ਦਿਓ। ਉੱਥੇ ਇਹੀ ਮਤਾ ਪਾਇਆ ਗਿਆ ਸੀ ਪਿੰਡ ਦਾ ਵੀ ਲਓ, ਇਹਨਾਂ ਦੀ ਲਿਖਤ ਵੀ ਇਹੀ ਹੋਈ ਸੀ ਵੀ ਵਿਆਹ ਕਰ ਲਿਆ।
ਕਿੱਥੇ ਹੋਈ ਸੀ ਲਿਖਤੀ?
ਇਹ ਧੂਰੀ ਇਹਨਾਂ ਦੀ ਲਿਖਤ ਹੋਈ ਸੀ ਜੀ।
ਕਿਹੜੇ ਅਫਸਰ ਦੀ?
ਕੋਈ ਪ੍ਰਾਈਵੇਟ ਐਗਰੀਮੈਂਟ ਲਿਖਿਆ ਸੀ ਇਹਨਾਂ ਨੇ, ਡਿਪਟੀ ਦੇ ਐਗਰੀਮੈਂਟ ਲਿਖਿਆ ਸੀ ਇਹਨਾਂ ਨੇ ਪ੍ਰਾਈਵੇਟ ਤੌਰ ਤੇ ਆਪਦਾ ਵੀ ਇਹ ਪਿੰਡ 'ਚ ਨਹੀਂ ਰਹਿਣਗੇ, ਵੀ ਇਹ ਮੈਂ ਇਹਨਾਂ ਦਾ ਇੰਤਜ਼ਾਮ ਕਿਤੇ ਵੀ ਮਰਜ਼ੀ ਕਰਾਂ, ਵੀ ਇਹ ਮੈਂ ਪਿੰਡ 'ਚ ਨਹੀਂ ਰਹੂੰਗਾ, ਇਹ ਰਹਿੰਦੇ ਨਹੀਂ ਹੈਗੇ। ਹੁਣ ਉਹ ਹੁਣ ਸਾਲ 6 ਮਹੀਨੇ ਤੋਂ ਕਹਿੰਦੇ ਲਗਾਤਾਰ ਇਹ ਪਿੰਡ 'ਚ ਹੀ ਰਹਿ ਰਹੇ ਨੇ। ਇਹਨਾਂ ਨੇ ਰੋਕਿਆ ਵੀ, ਉਹਨਾਂ ਨੂੰ ਵੀ ਬੇਨਤੀ ਵੀ ਕਰੀ ਵੀ ਭਾਈ ਤੁਸੀਂ ਇਹ ਕੰਮ ਨਾ ਕਰੋ।
ਕਿਹਨੇ ਬੇਨਤੀ ਕਰੀ?
ਇਹ ਪਰਿਵਾਰ ਨੇ, ਕੁੜੀ ਵਾਲਿਆਂ ਨੇ। ਹਾਂਜੀ, ਉਹ ਫਿਰ ਚੌਂਕੀ 'ਚ ਵੀ ਗੱਲ ਹੋਈ ਹੈ, ਚੌਕੀ 'ਚ ਵੀ ਉਹਨੇ ਇਹੀ ਗੱਲ ਕਹੀ ਹੈ ਵੀ ਮੈਂ 15 ਦਿਨ ਦੇ ਵਿੱਚ ਵਿੱਚ ਆਪਦੇ ਬੱਚੇ ਦਾ ਇੰਤਜ਼ਾਮ ਕਰ ਦੂੰ, ਕਿਤੇ ਮਰਜ਼ੀ ਕਰਦਾ, ਮੈਨੂੰ 15 ਦਿਨ ਦਾ ਟਾਈਮ ਦਿਓ।
ਉਹਦੇ ਬਾਪ ਨੇ?
ਹਾਂ ਜੀ ਹਾਂ, ਉਹ ਲੜਕੇ ਦੇ ਬਾਪ ਨੇ। ਹੁਣ ਲੜਕੇ ਦੇ ਬਾਪ ਨੇ ਉਦੋਂ ਕਰਨ ਦੀ ਬਜਾਏ ਹੁਣ ਇਹਨਾਂ ਦੇ ਉਲਟਾ ਕੇਸ ਕਰਤਾ, ਕੋਰਟ 'ਚ ਕੇਸ ਕਰਕੇ ਇਹਨਾਂ ਨੂੰ ਸੰਮਣ ਭੇਜਤੇ ਨੇ। ਗੱਲ ਤਾਂ ਇਹ ਹੈ ਵੀ ਅੱਜ ਇਹੀ ਪਿੰਡ ਵਾਲੇ ਨੇ ਤਕਲੀਫ ਮੰਨੀ, ਸਾਰਿਆਂ ਪਿੰਡ ਨੇ ਮੰਨੀ ਹੈ ਤਕਲੀਫ ਇਸ ਗੱਲ ਦੀ ਵੀ ਇਹ ਤਾਂ ਤੁਸੀਂ ਧੱਕਾ ਹੀ ਕਰਦੇ ਰਹੇ, ਇੱਕ ਪਾਸੇ ਧੱਕਾ ਨਾ ਨਾ ਕਰੋ ਲੋਕਾਂ ਨਾਲ। ਚਲੋ ਠੀਕ ਹੈ, ਪਰਿਵਾਰਕ ਬੱਚਿਆਂ ਨੇ ਕਰ ਲਈਆਂ ਗਲਤੀਆਂ, ਹੋ ਗਈਆਂ, ਕੋਈ ਗੱਲ ਨਹੀਂ, ਇਹ ਤਾਂ ਚੱਲਦੀਆਂ ਆਜ਼ਾਦੀਆਂ ਨੇ, ਬੱਚਿਆਂ ਨੂੰ ਸਭ ਨੂੰ ਪਤਾ ਵੀ, ਸਾਰਾ ਪਤਾ ਵੀ ਬੱਚਿਆਂ ਨੂੰ ਆਜ਼ਾਦੀਆਂ ਨੇ ਅੱਜ ਕੱਲ੍ਹ। ਨਾ ਆਪਾਂ ਰੋਕ ਸਕਦੇ ਹਾਂ ਇਸ ਗੱਲ ਨੂੰ, ਨਾ ਆਪਾਂ ਜ਼ਬਰਦਸਤੀ ਕਰ ਸਕਦੇ ਹਾਂ। ਗੱਲ ਤਾਂ ਇਹ ਹੈ ਵੀ ਹੁਣ ਇਹ ਤਾਂ ਅਸੀਂ ਇਹੀ ਮਤਾ ਪਾਸ ਕੀਤਾ ਵੀ ਅਸੀਂ ਉਹਨਾਂ ਨਾਲ ਪਰਿਵਾਰਕ ਸਾਂਝ ਨਹੀਂ ਰੱਖਾਂਗੇ ਕੋਈ ਵੀ।
ਉਹਨਾਂ ਨਾਲ ਸੋਸ਼ਲ ਬਾਈਕਾਟ ਕੀਤਾ ਜਾਊਗਾ ਅਗਰ ਜੇ ਉਹ ਪਿੰਡ ਨਾਲ ਸਹਿਮਤ ਨਹੀਂ ਹੋਣਗੇ ਜਾਂ ਨਹੀਂ ਪਿੰਡ ਨਾਲ ਰਲ ਕੇ ਰਹਿਣ। ਜੇ ਅਸੀਂ ਉਹਦੇ ਮਾਂ-ਬਾਪ ਨੂੰ ਤਾਂ ਨਹੀਂ ਕਹਿੰਦੇ ਵੀ ਤੁਸੀਂ ਜਾਓ ਪਿੰਡ ਛੱਡ ਕੇ, ਅਸੀਂ ਉਹਦੇ ਮਾਂ-ਬਾਪ ਇੱਥੇ ਰਹਿਣ, ਕੋਈ ਗੱਲ ਨਹੀਂ ਹੈ। ਉਹ ਬੱਚਿਆਂ ਨੂੰ ਆਪਣਿਆਂ ਨੂੰ ਕਿਤੇ ਸਾਈਡ ਤੇ ਕਰ ਦੇਣ ਕਿ ਉਹ ਇਹਨਾਂ ਦੇ ਵੀ ਰੋਜ਼ ਦੀ ਰੋਜ਼ ਅੱਖਾਂ ਮੂਹਰੇ ਲੱਗਦੇ ਨੇ, ਸਾਹਮਣੇ ਹੁੰਦੇ ਨੇ, ਤਕਲੀਫ ਤਾਂ ਹੁੰਦੀ ਹੋਈ ਜੀ ਮਾਂ-ਬਾਪ ਨੂੰ।
ਕੋਈ ਹੋਰ ਵੀ ਵਾਇਲੇਸ਼ਨ ਕਰਦੇ ਨੇ?
ਕਰਦੇ ਨੇ, ਛੇੜਖਾਨੀਆਂ ਵੀ ਕਰਦੇ ਨੇ, ਥੋੜ੍ਹੀ ਬਹੁਤ ਕਰਦੇ ਨੇ, ਐਸੀ ਗੱਲ ਨਹੀਂ ਹੈ। ਹਾਂਜੀ, ਪੁੱਠੀ ਸਿੱਧੀ ਬੋਲਦੀ ਆ ਲੜਕੀ, ਉਹ ਜਿਹੜੀ ਇਹਨਾਂ ਦੀ ਕੁੜੀ ਆ ਉਹੀ ਜ਼ਿਆਦਾ ਪੁੱਠਾ ਸਿੱਧਾ ਬੋਲਦੀ ਆ ਜੀ। ਹਾਂ, ਸਾਰੇ ਕਰਦੇ। ਤਕਲੀਫ ਤਾਂ ਹੈਗੀ ਆ ਨਾ ਪਰਿਵਾਰ ਨੂੰ, ਜੇ ਤਕਲੀਫ ਆ ਤਾਂ ਹੀ ਰੌਲਾ ਪੈ ਗਿਆ, ਨਹੀਂ ਜੇ ਨਾ ਤਕਲੀਫ ਹੋਵੇ ਫਿਰ ਬੈਠੇ ਸੀ, ਬੈਠੇ ਸੀ, ਕੋਈ ਗੱਲ ਨਹੀਂ।
ਕੀ ਪਿੰਡ ਦਾ ਕੀ ਫੈਸਲਾ ਜੀ ਹੁਣ?
ਪਿੰਡ ਦਾ ਤਾਂ ਇਹੀ ਫੈਸਲਾ ਵੀ ਅਸੀਂ ਭਾਈ ਉਹਨਾਂ ਨੂੰ ਬੇਨਤੀ ਕਰਾਂਗੇ, ਪੰਚਾਇਤ ਜਾਊ ਸਾਡੀ, ਵੀ ਭਾਈ ਤੁਸੀਂ ਇਹਨੂੰ ਸਾਈਡ ਤੇ ਕਰ ਦਿਓ, ਕਿਤੇ ਵੀ ਕਿਤੇ ਬੈਠਾ ਲਓ, ਕੋਈ ਗੱਲ ਨਹੀਂ ਹੈ, ਜਿੱਥੇ ਵੀ ਬੈਠਣਾ ਚਾਹਣ ਬੈਠ ਜਾਣ, ਗਲਵੱਟੀ ਤੋਂ ਬਾਹਰ ਜਿੱਥੇ ਮਰਜ਼ੀ ਬੈਠ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਵੱਲੋਂ ਪਰਿਵਾਰ ਵੱਲੋਂ ਕੋਈ ਉਹਨਾਂ ਨੂੰ ਕੋਈ ਤਕਲੀਫ ਨਹੀਂ ਹੋਊਗੀ। ਪਰਿਵਾਰ ਵੱਲੋਂ ਸਹਿਮਤੀ ਦਿੱਤੀ ਗਈ ਹੈ ਤੇ ਪੰਚਾਇਤ 'ਚ ਦਿੱਤੀ ਗਈ ਹੈ, ਸਾਰਿਆਂ ਨੂੰ ਸਹਿਮਤੀ ਦੱਸੀ ਗਈ ਹੈ ਵੀ ਅਸੀਂ ਕੋਈ ਵੀ ਦਖਲਅੰਦਾਜ਼ੀ ਨਹੀਂ ਕਰਾਂਗੇ। ਵੀ ਉਹ ਫਿਰ ਸਿਰਫ ਬੇਨਤੀ ਇਹੀ ਹੈ ਵੀ ਉਹ ਸਾਨੂੰ ਰੋਜ਼ ਪਰੇਸ਼ਾਨ ਕਰਦੇ ਨੇ, ਰੋਜ਼ ਤੰਗ ਕਰਦੇ ਨੇ, ਕੱਲ੍ਹ ਨੂੰ ਕੋਈ ਨਾ ਖੁਦਾ ਨਾ ਖਾਸਤਾ ਕੋਈ ਗੱਲਬਾਤ ਹੋ ਜਾਂਦੀ ਹੈ, ਇਹਦੇ ਲੜਾਈ ਝਗੜਾ ਹੀ ਵਗੈਰਾ ਹੀ ਹੋ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਹੋਊਗਾ?
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ ਤੇ ਆਮ ਵਸਨੀਕ ਹਾਂ ਮੈਂ ਇਸ ਨਗਰ ਦਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਸਰ, ਜਿਹੜੀਆਂ ਇਹ ਕੁਰੀਤੀਆਂ ਚੱਲ ਰਹੀਆਂ ਨੇ ਜਾਂ ਜਿਹੜੇ ਪੇਰੈਂਟਸ ਨੇਗੇ ਉਹ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਨੇ ਇਹੋ ਜਿਹੇ ਬੱਚਿਆਂ ਨੂੰ, ਪਹਿਲੇ ਨੰਬਰ ਤੇ ਤਾਂ ਉਹਨਾਂ ਨੂੰ ਪਨਿਸ਼ਮੈਂਟ ਹੋਣੀ ਚਾਹੀਦੀ ਆ। ਜਦੋਂ ਇਹਨਾਂ ਦਾ ਫੈਸਲਾ ਹੋਇਆ ਜੀ, ਕੁਲਵਿੰਦਰ ਸਿੰਘ ਨੇ ਇਹ ਬਿਆਨ ਦਿੱਤਾ ਵੀ ਮੈਂ ਆਪਣੇ ਬੱਚੇ ਨੂੰ ਬੇਦਖਲ ਕਰਤਾ, ਪਰ ਜਦੋਂ ਚੌਂਕੀ ਦੇ ਵਿੱਚ ਲੈ ਕੇ ਗਏ ਉਹ ਝੂਠ ਬੋਲ ਕੇ ਇਹਨਾਂ ਨੇ ਧੂਰੀ ਇਹ ਕਰਮਜੀਤ ਨਾਲ ਸਮਝੌਤਾ ਕਰ ਲਿਆ। ਪਰ ਜਦੋਂ ਚੌਂਕੀ ਦੇ ਵਿੱਚ ਉਹਨੂੰ ਕਾਗਜ਼ ਮੰਗੇ ਗਏ ਵੀ ਬੇਦਖਲੀ ਦਾ ਕਾਗਜ਼ ਦੇ, ਤੂੰ ਕਹਿ ਰਿਹਾ ਸੀ ਵੀ ਮੈਂ ਬੇਦਖਲ ਕੀਤਾ ਹੋਇਆ, ਪਰ ਅੱਜ ਉਹ ਉੱਥੇ ਚੌਂਕੀ ਦੇ ਵਿੱਚ ਮੁੱਕਰ ਗਿਆ ਵੀ ਮੈਂ ਤਾਂ ਆਪਣਾ ਬੱਚਾ ਬੇਦਖਲ ਨਹੀਂ ਕੀਤਾ ਹੋਇਆ। ਇੱਕ ਪਾਸੇ ਤਾਂ ਉਹ ਕਾਨੂੰਨ ਦਾ ਸਹਾਰਾ ਲੈ ਕੇ ਇਹਨਾਂ ਨੂੰ ਡਿਸਟਰਬ ਕਰ ਰਹੇ ਨੇ ਔਰ ਦੂਸਰੇ ਪਾਸੇ ਉਹੀ ਕਾਨੂੰਨ ਨੂੰ ਤੋੜ ਰਹੇ ਨੇ। ਪਟੀਸ਼ਨ ਪਾਈ ਆ ਜੀ ਇਹਨਾਂ ਦੇ ਅਗੇਂਸਟ। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਾਂਗੇ ਵੀ ਜਿਹੜੀ ਉਹ ਪਟੀਸ਼ਨ ਆ ਉਹ ਰੱਦ ਕੀਤੀ ਜਾਵੇ, ਉਹਨੂੰ ਡਿਸਪੋਜ਼ ਆਫ ਕੀਤਾ ਜਾਵੇ ਤਾਂ ਜੋ ਇਹਨਾਂ ਨੂੰ ਇਨਸਾਫ ਮਿਲ ਸਕੇ। ਮੈਂ ਹੈਰਾਨ ਹੋ ਗਿਆ, ਮੈਂ ਇੱਕ ਅਧਿਆਪਕ ਹਾਂ, ਮੈਂ ਹੈਰਾਨ ਹੋ ਗਿਆ ਵੀ ਅੱਜ ਇੱਕ ਪੇਰੈਂਟਸ ਨੂੰ ਸਾਰੇ ਪਿੰਡ ਦੇ ਸਾਹਮਣੇ ਹੱਥ ਬੰਨਣੇ ਪੈ ਗਏ। ਜਿਹੜੇ ਬੱਚੇ ਨੂੰ ਉਹਨੇ ਜੰਮਿਆ ਪਾਲਿਆ, ਅੱਜ ਉਹ ਤੇ ਉਹਦਾ ਇੰਨਾ ਕੁ ਵੀ ਨਹੀਂ ਹੱਕ ਰਿਹਾ ਵੀ ਉਹਨੂੰ ਘੂਰ ਕੇ ਇਹ ਗੱਲ ਕਹਿ ਸਕੇ ਵੀ ਤੂੰ ਆਹ ਕੀ ਕੀਤਾ। ਇਹ ਕਾਨੂੰਨ ਵੀ ਬਹੁਤ ਗਲਤ ਨੇਗੇ, ਇਹੋ ਜਿਹੇ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ।
ਜਿਹੜਾ ਇੱਕ ਪਾਸੇ ਕਾਨੂੰਨ ਹੈ, ਦੂਜੇ ਪਾਸੇ ਭਾਈਚਾਰਾ ਹੈ ਜਿਹੜਾ ਸਮਾਜ ਹੈ।
ਇਹ ਜਿਹੜਾ ਕਾਨੂੰਨ ਆ ਜੀ, ਇਹ ਭਾਈਚਾਰਕ ਸਾਂਝ ਤੋੜ ਰਿਹਾਗਾ।
ਅੱਛਾ।
ਇਹ ਜਿਹੜੇ ਕਾਨੂੰਨ ਇਹੋ ਜਿਹੇ ਬਣਾਏ ਜਾ ਰਹੇ ਨੇ ਨਾ, ਇਹ ਭਾਈਚਾਰਕ ਜਿਹੜੀ ਸਾਂਝ ਆ ਉਹਨੂੰ ਤੋੜਨ ਲਈ ਬਣਾਏ ਜਾ ਰਹੇ ਨੇ, ਨਾ ਕਿ ਜੋੜਨ ਲਈ। ਜੇ ਜੋੜਨ ਲਈ ਆ ਤਾਂ ਐਗਜ਼ਾਮਪਲ ਤੁਹਾਡੇ ਸਾਹਮਣੇ ਆ ਗਈ, ਤੁਸੀਂ ਦੇਖ ਸਕਦੇ ਹੋ ਕੀ ਚੀਜ਼ ਜੋੜ ਰਹੀ ਆ ਔਰ ਕੀ ਚੀਜ਼ ਤੋੜ ਰਹੀ ਆ।
ਪਿੰਡ ਵੱਲੋਂ ਕੀ ਫੈਸਲਾ?
ਪਿੰਡ ਵੱਲੋਂ ਇਹ ਫੈਸਲਾ ਹੋਇਆ ਵੀ ਇਹਨਾਂ ਦੇ ਮਾਪੇ ਦਾ ਔਰ ਉਹਨਾਂ ਦਾ ਸਮਾਜਿਕ ਤੌਰ ਤੇ ਅਸੀਂ ਬਾਈਕਾਟ ਕਰਾਂਗੇ ਤਾਂ ਜੋ ਅਗਲੇ ਜਿਹੜੇ ਮਾਂ-ਬਾਪ ਨੇ ਆਪਣੇ ਬੱਚਿਆਂ ਨੂੰ ਸਪੋਰਟ ਕਰਦੇ ਨੇ ਇਹੋ ਜਿਹੇ ਕੰਮ 'ਚ, ਉਹਨਾਂ ਨੂੰ ਵੀ ਇੱਕ ਸੇਧ ਮਿਲ ਸਕੇ।
ਸਰਕਾਰ, ਪ੍ਰਸ਼ਾਸਨ ਤੇ ਸਮਾਜ ਨੂੰ ਕੀ ਅਪੀਲ ਕਰੋਗੇ?
ਸਰਕਾਰ, ਪ੍ਰਸ਼ਾਸਨ ਤੇ ਸਮਾਜ ਨੂੰ ਇਹ ਅਪੀਲ ਆ ਜੀ, ਸਰਕਾਰ ਨੂੰ ਤਾਂ ਸਪੈਸ਼ਲੀ ਇਹ ਅਪੀਲ ਹੈਗੀ ਵੀ ਜਿਹੜੇ ਇਹੋ ਜਿਹੇ ਕਾਰਜਾਂ ਲਈ ਐਪਰੀਸ਼ੀਏਟ ਕਰਦੇ ਨੇ ਬੱਚਿਆਂ ਨੂੰ ਜਾਂ ਜਿਹੋ ਜਿਹੇ ਕਾਨੂੰਨ ਬਣਾਉਂਦੇ ਨੇ, ਇਹੋ ਜਿਹੇ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ।
ਪ੍ਰਸ਼ਾਸਨ ਲਈ ਇਹ ਅਪੀਲ ਆ ਵੀ ਜਦੋਂ ਇਹੋ ਜਿਹੇ ਬੱਚੇ ਵਾਪਸ ਘਰਾਂ 'ਚ ਆ ਕੇ ਵਸਣ ਲੱਗਦੇ ਨੇ, ਉਹਨਾਂ ਤੇ ਸਖਤਾਈ ਨਾਲ ਕੋਈ ਫੈਸਲਾ ਲੈਣਾ ਚਾਹੀਦਾ ਔਰ ਸਮਾਜ ਨੂੰ ਇਹ ਅਪੀਲ ਆ ਵੀ ਰਲ ਮਿਲ ਕੇ ਇਹੋ ਜਿਹੇ ਮਸਲਿਆਂ ਦਾ ਹੱਲ ਕਰਨਾ ਚਾਹੀਦਾ।
ਤਰਨਜੀਤ ਸਿੰਘ ਨਾਮ ਹੈ ਜੀ, ਪਿੰਡ ਗਲਵੱਟੀ ਹੈ ਜੀ।
ਤੇ ਕਦੋਂ ਤੁਹਾਡਾ ਕਿਹਦੇ ਨਾਲ ਵਿਆਹ ਹੋਇਆ ਸੀਗਾ?
ਮੇਰਾ 2016 ਦੇ ਵਿੱਚ ਲਵ ਮੈਰਿਜ ਹੋਈ ਸੀ ਦਿਲਪ੍ਰੀਤ ਕੌਰ ਨਾਲ।
ਤੇ ਹੁਣ ਕਿੰਨੇ ਬੱਚੇ ਨੇ, ਕੀ ਮਾਮਲਾ ਪੂਰਾ?
ਦੋ ਬੱਚੇ ਨੇ ਜੀ ਮੇਰੇ। ਮਾਮਲਾ ਇਹ ਹੈ ਜੀ ਵੀ 2 ਸਾਲ ਪਹਿਲਾਂ ਮੈਂ ਕਿਰਾਏ 'ਤੇ ਰਹਿੰਦਾ ਰਿਹਾ ਜੀ, 2 ਸਾਲਾਂ ਤੋਂ ਬਾਅਦ ਹੁਣ ਪਿੰਡ ਰਹਿ ਰਿਹਾ ਜੀ। ਅਤੇ ਜੀ ਪਿੰਡ ਵਾਲੇ ਕਹਿੰਦੇ ਵੀ ਪਿੰਡ 'ਚ ਰਹਿਣਾ ਨਹੀਂ ਹੈਗਾ ਤੁਹਾਨੇ, ਵੀ ਬਾਹਰ ਜਾ ਕੇ ਰਹੋ।
ਹੂੰ ਠੀਕ ਹੈ, ਤੁਸੀਂ ਕੇਸ ਕਿੱਥੇ ਪਾਇਆ ਹੈ?
ਕੇਸ ਅਸੀਂ ਨਾਭਾ ਕੋਰਟ ਦੇ ਵਿੱਚ ਕੇਸ ਪਾਇਆ ਜੀ।
ਠੀਕ ਹੈ, ਹੋਰ ਕੀ ਕਹਿਣਾ ਚਾਹੁੰਦੇ ਹੋ? ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਅਸੀਂ ਇਨਸਾਫ ਇਹ ਮੰਗਦੇ ਹਾਂ ਵੀ ਸਾਡੀ ਸੁਣਵਾਈ ਹੋਵੇ ਜੀ, ਵੀ ਪਿੰਡ 'ਚੋਂ ਨਾ ਕੱਢਣ ਸਾਨੂੰ ਬਾਹਰ।
ਠੀਕ ਹੈ, ਤੇ ਹੁਣ ਉਹਨਾਂ ਨੇ ਕੀ ਕਰਿਆ ਜੀ?
ਅੱਜ ਹੀ ਉਹਨਾਂ ਨੇ ਜੀ ਗੈਰ ਕਾਨੂੰਨੀ ਮਤਾ ਪਾਇਆ ਜੀ ਸਾਨੂੰ ਪਿੰਡੋਂ ਕੱਢਣ ਲਈ। ਅਤੇ ਜੀ ਸਾਡੀ ਸੁਣਵਾਈ ਹੋਈ ਜਾਵੇ, ਜੇ ਨਾ ਇਨਸਾਫ ਮਿਲਿਆ ਜੀ ਫਿਰ ਅਸੀਂ ਉੱਪਰ ਹਾਈ ਕੋਰਟ 'ਚ ਜਾਵਾਂਗੇ ਜੀ।
ਓਕੇ।
ਮੈਂ ਅਮਰਦੀਪ ਸਿੰਘ ਐਡਵੋਕੇਟ ਨਾਭੇ ਪ੍ਰੈਕਟਿਸ ਕਰਦਾ ਜੀ।
ਜੀ, ਕੀ ਮਾਮਲਾ ਸਰ ਪੂਰਾ ਜੀ?
ਮਾਮਲਾ ਇਹਦੇ ਵਿੱਚ ਇਹ ਹੈ ਜੀ, ਅੱਜ ਤੋਂ 5-6 ਦਿਨ ਪਹਿਲਾਂ ਮੇਰੇ ਕੋਲ ਦਿਲਪ੍ਰੀਤ ਤੇ ਤਰਨਜੀਤ ਸਿੰਘ ਨੇ ਅਪਰੋਚ ਕੀਤੀ ਸੀ ਕਿ ਇਹਨਾਂ ਨੂੰ ਪਿੰਡ ਚੋਂ ਧੱਕੇ ਨਾਲ ਕੱਢਿਆ ਜਾ ਰਿਹਾ ਹੈ। ਜਦੋਂ ਮੈਂ ਪੂਰਾ ਮਾਮਲਾ ਇਹਨਾਂ ਤੋਂ ਪੁੱਛਿਆ ਤਾਂ ਇਹਨਾਂ ਨੇ ਦੱਸਿਆ ਕਿ 2016 ਦੇ ਵਿੱਚ ਇਹਨਾਂ ਦੀ ਲਵ ਮੈਰਿਜ ਹੋਈ ਸੀ। ਪਹਿਲਾਂ ਤੇ 2-3 ਸਾਲ ਚਲੋ ਪਿੰਡ ਤੋਂ ਬਾਹਰ ਰਹੇ, ਹੁਣ ਇਹ ਪਿੰਡ ਦੇ ਵਿੱਚ ਰਹਿ ਰਹੇ ਨੇ, ਬਟ ਪਿੰਡ ਦੀ ਪੰਚਾਇਤ ਵੱਲੋਂ, ਇਹਨਾਂ ਦੇ ਪੇਰੈਂਟਸ ਵੱਲੋਂ ਤੇ ਕੁਝ ਪਿੰਡ ਦੇ ਸ਼ਰਾਰਤੀ ਅਨਸਰਾਂ ਵੱਲੋਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਗੈਰ ਕਾਨੂੰਨੀ ਤਰੀਕੇ ਨਾਲ, ਇਹਨਾਂ ਦੇ ਖਿਲਾਫ ਦਰਖਾਸਤਬਾਜ਼ੀ ਹੋ ਰਹੀ ਹੈ। ਫਿਰ ਮੈਂ ਨਾਭੇ ਕਚਹਿਰੀ ਦੇ ਵਿੱਚ ਕੇਸ ਵੀ ਫਾਈਲ ਕੀਤਾ ਸੀ, ਜਿਹਦੀ ਤਰੀਕ ਕੱਲ੍ਹ ਹੈ ਜੀ, ਮਾਣਯੋਗ ਅਦਾਲਤ ਨਾਭੇ ਪੈਂਡਿੰਗ ਹੈ ਜੀ। ਤੇ ਹੁਣ ਇਹਨਾਂ ਦੇ ਖਿਲਾਫ ਅੱਜ ਇੱਕ ਗੈਰ ਕਾਨੂੰਨੀ ਮਤਾ ਵੀ ਪਾਸ ਕੀਤਾ ਹੈ ਪੰਚਾਇਤ ਨੇ, ਜਿਹਦੇ ਵਿੱਚ ਮਤੇ ਦੇ ਵਿੱਚ ਇਹਨਾਂ ਨੂੰ ਕੱਢਣ ਬਾਰੇ ਤੇ ਇਹਨਾਂ ਦਾ ਸੋਸ਼ਲੀ ਬਾਈਕਾਟ ਕੀਤਾ ਹੈ।
ਠੀਕ ਹੈ ਜੀ।
ਇਹਦੇ ਵਿੱਚ ਐਵੇਂ ਹੈ ਜੀ, ਕਿਉਂਕਿ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਵੀ ਹੈ, ਫੰਡਾਮੈਂਟਲ ਰਾਈਟਸ ਦੀ ਵਾਇਓਲੇਸ਼ਨ ਵੀ ਹੈ। ਜੇ ਮਤਲਬ ਇਹ ਆਪਣੇ ਜਿਹੜੇ ਇਲੀਗਲ ਐਕਟੀਵਿਟੀਜ਼ ਤੋਂ ਨਹੀਂ ਬਾਜ਼ ਆਉਂਦੇ ਤਾਂ ਅਸੀਂ ਆਨਰੇਬਲ ਹਾਈ ਕੋਰਟ ਦਾ ਵੀ ਅਪਰੋਚ ਕਰਾਂਗੇ ਜੀ, ਪੰਜਾਬ ਹਰਿਆਣਾ ਹਾਈ ਕੋਰਟ ਜਾਵਾਂਗੇ ਜੀ।
Thank you. ਕੀ ਨਾਮ ਹੈ, ਕਿਹੜਾ ਸਟੇਸ਼ਨ ਤੁਹਾਡਾ?
ਇਹ ਦੋਨਾਂ ਦਾ ਨਾਮ ਦਿਲਪ੍ਰੀਤ ਕੌਰ ਤੇ
ਤਰਨਜੀਤ।
ਤਰਨਜੀਤ ਸਿੰਘ ਹੈ। ਇਹ ਗਲਵੱਟੀ ਪਿੰਡ ਦੇ ਰਹਿਣ ਵਾਲੇ ਆ, ਜੋ ਗਲਵੱਟੀ ਚੌਂਕੀ ਦੇ ਵਿੱਚ ਆਉਂਦਾ ਹੈ ਪਿੰਡ। ਇਹ ਬੱਚਿਆਂ ਨੇ ਇੱਕੋ ਪਿੰਡ ਦੇ ਦੋਨੇ ਬੱਚਿਆਂ ਨੇ ਵਿਆਹ ਕਰਾਇਆ। ਸੋ ਇਹਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਦੇ ਵਿੱਚ ਕਰਨ ਵਾਲਾ ਕੋਈ ਵੀ ਕਾਰਵਾਈ ਨਹੀਂ ਹੈ। ਇਹ ਕੋਰਟ ਦਾ ਮੈਟਰ ਹੈ, ਇਹਦੇ ਵਿੱਚ ਕੋਰਟ ਦੀ ਪ੍ਰੋਸੀਡਿੰਗ ਚੱਲ ਰਹੀ ਹੈ।
ਕੋਰਟ ਵਿੱਚ ਕੀ ਇਹਦਾ ਹੈਗਾ?
ਇਹਦੇ ਬਾਰੇ ਹਲੇ ਸਾਨੂੰ ਕੁਝ ਨਹੀਂ ਪਤਾ।
ਅਮਨ ਕਾਨੂੰਨ ਦੀ ਸਥਿਤੀ ਠੀਕ ਹੈ?
ਹਾਂਜੀ, ਹਾਲ ਦੀ ਘੜੀ ਤਾਂ ਕੋਈ ਸਾਨੂੰ ਪਿੰਡ ਤੋਂ ਕੋਈ ਵੀ ਇੱਦਾਂ ਦੀ ਸ਼ਿਕਾਇਤ ਨਹੀਂ ਹੈ। ਪਿੰਡ ਦੀ ਪੰਚਾਇਤ ਤੋਂ ਜਾਂ ਪਿੰਡ ਦੇ ਸਰਪੰਚ ਤੋਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ।
Thank you.